ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਸ ਕਰਦੇ ਹਾਂ ਜੋ ਇਹ sandhu badarpuria dairy farm ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਪਹੁੰਚ ਚੁੱਕੇ ਹਾਂ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ। ਇੱਕ ਮੱਝ ਲੈ ਕੇ ਆਇਆ ਤਾਜੀ ਸੂਈ, ਮਹੀਨੇ ਡੇਢ ਮਹੀਨੇ ਦੀ ਦੋਵਾਂ ਦੀ। ਇੱਕ ਵੈੜ ਜਿਹੜੀ ਕੋਈ ਤਾਜੀ ਸੂਈ ਆ 5-7 ਦਿਨਾਂ ਦੀ, ਤੇ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਚੈਨਲ ਨੂੰ ਮੇਰੇ ਵੀਰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਤੇ ਆਓ ਕਰਦੇ ਵੀਰ ਨਾਲ ਗੱਲ ਬਾਈ ਸਾਹਿਬ ਨਾਲ, ਤੇ ਲੈਨੇ ਆ ਡਿਟੇਲ ਸਾਰੀ ਆਪਣੇ ਵੀਰ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਨਾਮ ਜੀ?
ਗੁਰਸਾਹਿਬ ਸਿੰਘ।
ਪਿੰਡ?
ਅਲਗੋਂ ਕੋਠੀ।
ਤੇ ਜ਼ਿਲ੍ਹਾ ਤਹਿਸੀਲ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
6239118407।
ਠੀਕ ਆ। ਤੇ ਪਹਿਲਾਂ ਮੱਝ ਤੋਂ ਕਰੀਏ ਸਟਾਰਟਿੰਗ।
ਹਾਂਜੀ, ਮੱਝ।
ਕਿੰਨਾ ਕੁ ਚਿਰ ਹੋ ਗਿਆ ਉਹ ਸੂਈ ਨੂੰ ਤੇ ਕਿੰਨਾ ਦੁੱਧ ਇਹਦੇ ਥੱਲੇ?
ਇਹ ਡੇਢ 2 ਮਹੀਨੇ ਦੇ ਅੰਦਰ ਹੀ ਆ, 2 ਮਹੀਨੇ ਲਾ ਲਓ।
2 ਮਹੀਨੇ ਹੋ ਗਏ ਹਨਾ, ਐਵੇਂ ਆਖੀਏ।
ਦੁੱਧ 7 ਲੀਟਰ ਪੱਕਾ।
ਤੇ ਪੱਕਾ।
ਹਾਂਜੀ।
ਤੇ ਸੀਲ ਠੰਡੀ ਪੂਰੀ।
ਠੰਡੀ।
ਤੇ ਧਾਰਾ ਮਰਵਾ ਕੇ ਆਪਾਂ ਵੀਡੀਓ 'ਚ ਦਿਖਾਉਣੀ।
ਠੰਡੀ ਠੰਡੀ। ਹਾਂ, ਇਸ ਤਰ੍ਹਾਂ ਥੱਲੇ ਬਹਿ ਜਾਓ।
ਹਾਂ, ਵਾਕਈ ਮਗਰੋਂ ਪੂਛ ਚੁੱਕ ਲੈਂਦੀ ਹੈ।
ਹੂੰ।
ਖੋਲ ਕੇ ਤੋਰਾ ਤਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਥਣ ਨੂੰ ਲਾਇਆ ਹੱਥ ਤੇ ਉਸੇ ਲਈ ਜਿਹੜੀ ਪੂਛ ਲੰਡੀ ਆ, ਟੁੰਡ ਜਿਹਾ ਉਹਨੇ ਚੁੱਕ ਲਿਆ। ਠੀਕ ਹੈ ਜੀ। ਲਓ ਜੀ। ਹਾਂ, ਨਹੀਂ ਇਹਨੂੰ ਕੱਢ ਦਿਓ ਜੀ, ਅੰਦਰ ਨੂੰ ਲੈ ਜਾਓ।
ਬਾਹਰ।
ਲਓ ਜੀ,
ਦੂਜੇ ਸੂਏ ਝੋਟੀ।
ਠੀਕ ਹੈ ਜੀ। ਲਓ ਜੀ, ਮਗਰੋਂ ਤੇ ਠੀਕ ਆ, ਜਿੰਨੇ ਜੋਗੀ ਬਣਤਰ ਸੋਹਣੀ ਆ।
ਦੂਜਾ ਦੂਜਾ।
ਲਓ ਜੀ। ਤੇ ਮੁੱਲ ਫਿਰ ਕਿੰਨੇ ਦੀ ਦੇ ਦੇਣੀ ਆਪਾਂ, ਕੀ ਲੈਦੇ ਆ?
ਇਹ ਮੁੱਲ ਇਹਦਾ 55 ਕਰਦੇ ਆ।
ਅੱਛਾ, ਤੇ ਦੇ ਕਿੰਨੇ ਦੇਈਏ?
ਹਾਂਜੀ। ਦੇ ਦਾਂ 52,000 ਦੀ।
ਹੋਰ ਕਰੀਏ ਥੋੜੀ ਜਿਹੀ।
ਪੂਰੇ 50 ਦੀ।
ਦੋ ਹੋਰ ਕਰੀਏ। ਚੱਲ ਜਾਣ ਦੇਈਏ।
ਚੱਲ ਠੀਕ ਆ।
48 ਦੀ। ਲਓ ਜੀ, 48,000 ਦੀ ਸੱਜਣੋ ਮਿਲ ਜੂ। 7 ਕਿਲੋ ਪੱਕਾ ਦੁੱਧ ਜੀ, ਤੇ ਚੋਣ ਚਵਾ ਚੰਗਾ, ਭਾਵੇਂ ਇਦਾਂ ਹੀ ਆਂਦਾ ਵੀਰਾਂ ਦਾ ਥਾਪੀ ਮਾਰ ਕੇ ਬਹਿ ਜਾਓ।
ਚੋਣ ਓਕੇ, ਪੂਰ ਛੱਟਾ ਨਹੀਂ।
ਬਾਕੀ ਆਪਾਂ ਧਾਰਾਂ ਮਰਵਾ ਕੇ ਮਗਰੋਂ ਐਂਡ ਤੇ ਦਿਖਾਉਣੇ ਆ। ਤੇ ਦੂਜੇ ਨੰਬਰ ਤੇ ਗਾਂ ਆ ਗਈ। ਕਿੰਨੇ ਕੁ ਦਿਨਾਂ ਦੀ ਸੂਈ ਵੀਰ ਜੀ ਇਹ?
ਇਹਨੂੰ ਅੱਜ 5 ਦਿਨ ਹੋਏ ਸੂਈ।
5 ਦਿਨ ਹੋ ਗਏ।
ਹਾਂਜੀ।
ਵੱਛੀ ਮਗਰ ਆ ਗਈ ਹਨਾ।
ਵੱਛੀ ਚੰਗੀ ਬਰੀਡ ਵਾਲੀ।
ਹਾਂ, ਖੁੱਲ ਗਏ। ਵੈੜ ਵੀ ਜਰਸੀ ਦੇ ਵਿੱਚ ਪੈਂਦੀ ਆ ਸੱਜਣੋ, ਤੇ ਥਣ ਥੁਣ ਬੜਾ ਪਿਆਰਾ ਲੱਗਾ ਵੈੜ ਨੂੰ ਵੀ। ਠੀਕ ਹੈ ਜੀ। ਤੇ ਪਹਿਲਾ ਸੂਆ ਹੀ ਆ, ਪਲੂਣ ਹੀ ਜਾਪਦੀ ਆ।
ਪਹਿਲਾ ਪਹਿਲਾ।
ਸੂਆ ਪਹਿਲਾ ਹੀ ਆ। ਠੀਕ ਹੈ ਜੀ। ਲੈ ਜੀ, ਮੋੜ ਲਿਓ। ਲਓ ਜੀ, ਕਿਆ ਬਾਤਾਂ ਹੈ।
ਬਾਕੀ ਤੋਰਾ ਤਾਰਾ ਲੰਬੀ ਲੰਬੀ ਚੰਗੀ ਸੱਜਣੋ। ਲਓ ਜੀ। ਹਾਂ, ਤੇ ਇਹਦੀ ਕੀਮਤ ਕੀ ਰਹਿ ਗਈ ਫਿਰ?
ਇਹਦੀ ਕੀਮਤ ਆਪਾਂ ਕਰਦੇ 37,000।
ਤੇ ਕਿੰਨੇ ਦੀ ਦੇ ਦਈਏ?
35 ਦੀ ਦੇ ਦਈਏ।
ਹੋਰ ਛੱਡ ਦਈਏ ਤਿੰਨ।
ਨਹੀਂ, ਦੋ ਛੱਡ ਦਈਏ।
ਨਹੀਂ, ਤਿੰਨ ਹੀ ਜਾਣ ਦਈਏ, 32 ਦੇ ਦਈਏ।
ਚਲੋ ਠੀਕ ਹੈ।
ਲਓ ਜੀ, ਇਹ 32,000 ਦੀ ਮਿਲ ਜੂਗੀ। ਹੁਣ ਤੁਹਾਨੂੰ ਆਓ ਧਾਰਾਂ ਮਰਵਾ ਕੇ। ਲਓ ਜੀ, ਵੈੜ ਦੀਆਂ ਦੇ ਇੱਕ ਇੱਕ ਦੋ ਧਾਰਾਂ ਕੱਢ ਦਿੰਨੇ ਆ। ਤੇ ਮੱਝ ਫਿਰ ਵੀ ਚੰਗੀ, ਆਪਣੀ ਪਿੰਡ ਅਲਗੋਂ ਕੋਠੀ ਪਹੁੰਚ ਕੇ ਵਿਜ਼ਿਟ ਕਰਕੇ ਆਪਣੀ ਪੂਰੀ ਨਰਖ ਪਰਖ ਕਰਕੇ ਲੈ ਕੇ ਜਾਇਓ। ਤੇ ਬਾਕੀ ਆ ਧਾਰਾਂ ਮਰਵਾ ਕੇ ਵੈੜ ਦੀਆਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਧਾਰਾਂ ਵੀ ਮਰਵਾ ਕੇ ਜਿਹੜੀਆਂ ਆਪਾਂ ਨਾਲ ਨਾਲ ਇੱਕ ਇੱਕ ਦੋ ਦੋ ਮਰੋ ਵਿਖਾ ਦਿੰਦੇ ਆ। ਬਾਕੀ ਚਵਾਈ ਬੜੀ ਸੋਹਣੀ ਲੱਗੀ ਵੈੜ ਨੂੰ ਵੀ, ਤੇ ਆਪਣੀ ਅਲਗੋਂ ਕੋਠੀ ਪਹੁੰਚ ਕੇ ਨਰਖ ਪਰਖ ਕਰਕੇ ਲੈ ਜਿਓ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।